ਸਤਿ ਸ਼੍ਰੀ ਅਕਾਲ, ਸਵਾਗਤ ਹੈ ਇੱਕ ਹੋਰ ਨਵੀਂ ਕਹਾਣੀ ਵਿੱਚ। ਆਥਣ ਵੇਲੇ ਪਿੰਡੋਂ ਬਾਹਰ ਗਰਾਊਂਡ ਵਿੱਚ ਕਾਫੀ ਮੁੰਡੇ ਖੇਡ ਰਹੇ ਸੀ। ਕੁਝ ਵਾਲੀਬਾਲ, ਕੁਝ ਕ੍ਰਿਕਟ। ਐਤਵਾਰ ਦਾ ਦਿਨ ਸੀ। ਮੈਂ ਵੀ ਮੁੰਡਿਆਂ ਨਾਲ ਗੱਲਾਂ ਕਰਦਾ ਕਰਦਾ ਗਰਾਊਂਡ ਪਹੁੰਚ ਗਿਆ। ਪਿੰਡ ਦੇ ਮੁੰਡੇ ਸਤਿ ਸ਼੍ਰੀ ਅਕਾਲ ਅੰਕਲ ਕਹਿ ਕੇ ਕਹਿਣ ਲੱਗੇ, ਤੁਸੀਂ ਕਮਲ ਦੇ ਚਾਚਾ ਜੀ ਹੋ? ਮੈਂ ਕਿਹਾ, ਹਾਂ, ਮੇਰਾ ਭਤੀਜਾ ਲੱਗਦਾ। ਕੀ ਗੱਲ ਹੋ ਗਈ? ਮੁੰਡੇ ਜੱਕਦੇ ਜੱਕਦੇ ਕਹਿਣ ਲੱਗੇ, ਹੁਣ ਕਮਲ ਤੁਹਾਡਾ ਵਿਗੜ ਗਿਆ। ਅੱਜ ਕੱਲ੍ਹ ਉਸ ਦੀ ਯਾਰੀ ਸਮੈਕੀਏ ਦੇ ਮੁੰਡੇ ਨਾਲ ਹੈ। ਜਿੱਦਣ ਦਾ ਸਕੂਲ ਤੋਂ ਹਟਿਆ, ਸਮਾਨ ਲਾਉਂਦਾ, ਕਦੇ ਕਦੇ ਨਸ਼ਾ ਕਰਦਾ। ਰੋਕ ਲਵੋ, ਹਾਲੇ ਵੀ ਵਕਤ ਹੈ। ਜੇ ਕੰਮ ਵਧ ਗਿਆ ਫੇਰ ਕੁਝ ਨਹੀਂ ਬਣਨਾ। ਮੈਂ ਘਰ ਆ ਕੇ ਰਾਤ ਦੀ ਰੋਟੀ ਖਾਣ ਮਗਰੋਂ ਮਾਤਾ ਜੀ ਨੂੰ ਕਿਹਾ, ਅੱਜ ਗਰਾਊਂਡ ਵਿੱਚ ਕੁਝ ਪਿੰਡ ਦੇ ਮੁੰਡੇ ਆਪਣੇ ਕਮਲ ਬਾਰੇ ਗੱਲਾਂ ਕਰਦੇ ਸੀ। ਕਹਿੰਦੇ ਨਸ਼ਾ ਕਰਨ ਲੱਗ ਪਿਆ। ਤੁਸੀਂ ਉਹਨਾਂ ਦੇ ਘਰ ਜਾ ਕੇ ਦੱਸ ਦਿਓ। ਮੇਰੀ ਕਹੀ ਗੱਲ ਦਾ ਗੁੱਸਾ ਨਾ ਕਰ ਜਾਣਾ। ਆਪਣੀ ਬੋਲਚਾਲ ਥੋੜ੍ਹੀ ਘੱਟ ਹੈ। ਦੂਜੇ ਦਿਨ ਸਵੇਰੇ ਮੈਂ ਡੇਅਰੀ ਵਿੱਚ ਦੁੱਧ ਪਾ ਕੇ ਸਾਈਕਲ 'ਤੇ ਵਾਪਸ ਆ ਰਿਹਾ ਸੀ। ਭਰਜਾਈ ਨੇ ਰਾਸਤੇ ਵਿੱਚ ਰੋਕ ਲਿਆ। ਹਾਂ ਵੇ ਮੇਜਰਾ, ਤੈਂ ਕਦੋਂ ਦੇਖ ਲਿਆ ਮੇਰਾ ਪੁੱਤ ਨਸ਼ੇ ਕਰਦਾ? ਰਾਤ ਬੁੜੀ ਸਾਡੇ ਘਰ ਭੇਜ ਕੇ ਕਲੇਸ਼ ਪਵਾ ਦਿੱਤਾ। ਐਵੇਂ ਪਿਓ ਪੁੱਤ ਨੂੰ ਲੜਾ ਦੇਣਾ ਸੀ। ਤੁਸੀਂ ਤਾਂ ਪਹਿਲਾਂ ਹੀ ਨਹੀਂ ਮੇਰੇ ਪੁੱਤ ਨੂੰ ਦੇਖ ਕੇ ਜਰਦੇ, ਉੱਪਰੋਂ ਨਵੇਂ ਦੂਸ਼ਣ ਲਾਉਣ ਲੱਗ ਪਏ। ਅਸੀਂ ਤੁਹਾਡੇ ਤੋਂ ਕੁਝ ਮੰਗ ਕੇ ਨਹੀਂ ਖਾਂਦੇ। ਜਾਂਦਾ ਜੇ ਅੱਗੇ ਤੋਂ ਕੋਈ ਵੱਧ ਘੱਟ ਗੱਲ ਕੀਤੀ। ਭਰਜਾਈ ਨੇ ਮੇਰੀ ਇੱਕ ਨਹੀਂ ਸੁਣੀ, ਬਸ ਬੋਲੀ ਗਈ। ਕਮਲ ਕੋਲ ਖੜ੍ਹਾ ਅੱਖਾਂ ਕੱਢੀ ਗਿਆ। ਮੈਂ ਆਪਣਾ ਸਾਈਕਲ ਰੋੜ੍ਹਦਾ ਹੋਇਆ ਘਰ ਪਹੁੰਚ ਗਿਆ। ਇੱਕ ਵਾਰ ਐਵੇਂ ਲੱਗਿਆ, ਮੈਂ ਕੀ ਲੈਣਾ ਸੀ ਦੱਸ ਕੇ, ਮੇਰੇ ਤਾਂ ਗਲ ਪੈ ਗਈ। ਦਿਨ ਲੰਘ ਗਏ। ਮੈਂ ਖੇਤ ਪੱਠੇ ਵੱਢੀ ਜਾਂਦਾ ਸੀ। ਘਰੋਂ ਫੋਨ ਆਇਆ। ਮਾਤਾ ਬੜੀ ਘਬਰਾਈ ਹੋਈ ਬੋਲੀ, ਵੇ ਪੁੱਤ ਮੇਜਰਾ, ਛੇਤੀ ਘਰ ਆ ਜਾ, ਕਮਲ ਦਾ ਐਕਸੀਡੈਂਟ ਹੋ ਗਿਆ। ਸ਼ਹਿਰ ਹਸਪਤਾਲ ਵਿੱਚ ਦਾਖਲ ਕੀਤਾ ਹੋਇਆ। ਜਦ ਮੈਂ ਹਸਪਤਾਲ ਪਹੁੰਚ ਕੇ ਵੱਡੇ ਭਰਾ ਤੋਂ ਪੁੱਛਿਆ ਕਿ ਕੀ ਗੱਲ ਹੋ ਗਈ, ਗੁੱਸੇ ਵਿੱਚ ਬੋਲਿਆ, ਮਾਂ ਦਾ ਵਿਗਾੜਿਆ ਹੋਇਆ, ਮੇਰੀ ਕੌਣ ਸੁਣਦਾ? ਨਾਲ ਦੇ ਪਿੰਡ ਪਾਣੀ ਵਾਲੀ ਟੈਂਕੀ 'ਤੇ ਬੈਠੇ ਨਸ਼ੇ ਦੇ ਟੀਕੇ ਲਾਉਂਦੇ ਸੀ। ਟੀਕਾ ਵੱਧ ਲਾ ਲਿਆ, ਮੋਟਰਸਾਈਕਲ ਟਰਾਲੀ ਦੇ ਪਿੱਛੇ ਮਾਰਿਆ, ਲੱਤਾਂ ਤੁੜਵਾਈ ਪਿਆ। ਜਦ ਮੈਂ ਕੋਲ ਜਾ ਕੇ ਦੇਖਿਆ, ਬੈੱਡ 'ਤੇ ਪਿਆ ਤੜਫੀ ਜਾਂਦਾ ਸੀ। ਐਨੇ ਨੂੰ ਡਾਕਟਰ ਆ ਗਿਆ, ਕਹਿੰਦਾ ਤੁਹਾਡਾ ਬੇਟਾ ਜ਼ਿਆਦਾ ਨਸ਼ਾ ਕਰਦਾ। ਜਿੰਨੇ ਦਰਦ ਦੇ ਟੀਕੇ ਇਸ ਦੇ ਲਾ ਦਿੱਤੇ, ਉਹਨਾਂ ਨਾਲ ਤਾਂ ਡੰਗਰ ਵੀ ਸੁੰਨ ਹੋ ਜਾਵੇ। ਇਹਦਾ ਹੱਲ ਤਾਂ ਹੁਣ ਤੁਹਾਨੂੰ ਨਾਲ ਨਸ਼ੇ ਦੀ ਗੋਲੀ ਦੇਣੀ ਪਊ। ਕਾਫੀ ਰਿਸ਼ਤੇਦਾਰ ਖ਼ਬਰ ਲੈਣ ਲਈ ਆਉਣ ਲੱਗ ਪਏ। ਬਸ ਭਰਜਾਈ ਸਭ ਨੂੰ ਇੱਕੋ ਗੱਲ ਵਿੱਚ ਜਵਾਬ ਦਿੰਦੀ ਸੀ, ਮੇਰੇ ਪੁੱਤ ਨੂੰ ਕਿਸੇ ਨੇ ਕੁਝ ਕਰਾ ਦਿੱਤਾ ਏ, ਕੁਝ ਖਵਾ ਦਿੱਤਾ। ਮੇਰੇ ਪੁੱਤ ਤਾਂ ਕਿਸੇ ਨਸ਼ੇ ਨੂੰ ਹੱਥ ਨਹੀਂ ਲਾਉਂਦਾ ਸੀ। ਮੈਂ ਕੋਲ ਬੈਠਾ ਨਾਲੇ ਚੱਲ ਰਹੇ ਗਲੂਕੋਜ਼ ਵੱਲ ਦੇਖ ਰਿਹਾ ਸੀ, ਨਾਲੇ ਸੋਚਦਾ ਸੀ ਕਿ ਉਹ ਵੀ ਮਾਵਾਂ ਸੀ ਜਿਹੜੀਆਂ ਆਪਣੇ ਪੁੱਤਰਾਂ ਨੂੰ ਦੁੱਧ ਘਿਓ ਖਵਾ ਕੇ ਸ਼ੇਰ ਮੱਲ ਪਹਿਲਵਾਨ ਬਣਾਉਂਦੀਆਂ ਸੀ। ਇੱਕ ਇਹ ਮਾਂ ਹੈ ਜਿਸ ਨੂੰ ਪਤਾ ਵੀ ਹੈ ਕਿ ਮਾੜੀ ਸੰਗਤ, ਮਾੜੇ ਨਸ਼ਿਆਂ ਨੇ ਸਭ ਕੁਝ ਕਰਵਾਇਆ, ਪਰ ਫੇਰ ਵੀ ਮੰਨਣ ਨੂੰ ਤਿਆਰ ਨਹੀਂ। ਪਰ ਪਤਾ ਨਹੀਂ ਪੰਜਾਬ ਵਿੱਚ ਕਿੰਨੇ ਘਰਾਂ ਦੀ ਬੋਲਚਾਲ ਬੰਦ ਕਰਾ ਦੁਸ਼ਮਣੀ ਪਵਾ ਦਿੱਤੀ ਇਹਨਾਂ ਪਖੰਡੀ ਸਾਧ ਸਿਆਣਿਆਂ ਨੇ, ਇਹ ਕਹਿ ਕਹਿ ਕੇ ਤੁਹਾਡੇ ਮੁੰਡੇ ਨੂੰ ਕੁਝ ਕਰਵਾਇਆ ਹੋਇਆ ਹੈ। ਕਰਵਾਉਣ ਵਾਲਾ ਤੁਹਾਡੇ ਘਰ ਦਾ ਬੰਦਾ ਹੈ। ਜੇ ਪੰਜਾਬ ਦੀਆਂ ਔਰਤਾਂ ਇਹਨਾਂ ਸਾਧਾਂ ਦੇ ਕਰਨ ਕਰਾਉਣ ਵਾਲੇ ਚੱਕਰਾਂ ਵਿੱਚ ਫਸੀਆਂ ਰਹਿਣਗੀਆਂ, ਆਪਣੇ ਬੱਚਿਆਂ ਦੀ ਗਲਤੀ 'ਤੇ ਨਾ ਸਮਝਾਉਣਗੀਆਂ, ਪਰਦੇ ਪਾ ਕੇ ਰੱਖਣਗੀਆਂ, ਫਿਰ ਰੋਣ ਤੋਂ ਸਿਵਾ ਕੁਝ ਨਹੀਂ ਪੱਲੇ ਪੈਣਾ। ਪਿੰਡ ਦੇ ਲੋਕਾਂ ਦੀ ਜ਼ਿੰਮੇਵਾਰੀ ਬਣਦੀ ਆਪਣੇ ਪਿੰਡਾਂ ਵਿੱਚ ਨਸ਼ਾ ਵੇਚਣ ਵਾਲਿਆਂ ਦਾ ਵਿਰੋਧ ਕਰਨ, ਨਹੀਂ ਤਾਂ ਕਿਸੇ ਦਾ ਪੁੱਤ ਨਸ਼ੇ 'ਤੇ ਲੱਗ ਸਕਦਾ। ਮੈਂ ਆਖਰ ਇਹ ਕਹਾਂਗਾ ਕਿ ਜੇ ਕੋਈ ਤੁਹਾਡਾ ਤਾਇਆ, ਚਾਚਾ, ਭਰਾ ਤੁਹਾਡੇ ਬੱਚੇ ਦੀ ਗਲਤ ਆਦਤ ਬਾਰੇ ਦੱਸਦਾ, ਜ਼ਰੂਰ ਸੁਣੋ, ਇਹ ਨਹੀਂ ਕਿ ਉਲਟਾ ਉਹਦੇ ਗਲ ਪੈ ਜਾਓ। ਚਾਹੇ ਲੱਖ ਨਾ ਬੋਲੀਏ, ਪਰ ਆਪਣੇ ਖੂਨ ਦਾ ਰਿਸ਼ਤਾ ਆਪਣਾ ਹੁੰਦਾ। ਆ ਜਾਓ ਪੰਜਾਬ ਦੀ ਜਵਾਨੀ ਨੂੰ ਬਚਾ ਲਈਏ, ਲੀਹੋਂ ਭਟਕਿਆਂ ਨੂੰ ਸਿੱਧੇ ਰਾਹ ਪਾ ਲਈਏ। ਜੇਕਰ ਇਹ ਕਹਾਣੀ ਵਧੀਆ ਲੱਗੀ, ਲਾਈਕ, ਸ਼ੇਅਰ ਅਤੇ ਕਮੈਂਟ ਜ਼ਰੂਰ ਕਰਨਾ। ਧੰਨਵਾਦ।